ਇਹ ਬਹੁਤ ਫਾਇਦਾ ਜੀ। ਇਹ ਤਿੰਨ ਚਾਰ ਪਿੰਡ, ਚਾਰ ਪੰਜ ਅੱਗੇ ਪਿੰਡ, ਬਹੁਤ ਦਸ ਪੰਦਰਾਂ ਪਿੰਡ ਰਲ ਜਾਂਦੇ ਨੇ ਜੀ। ਸਾਰਿਆਂ ਨੂੰ ਫਾਇਦਾ ਹੋਏਗਾ ਜੀ ਤੋੜ ਇੱਥੋਂ।
ਹੂੰ
ਤੇ ਬਹੁਤ ਵਧੀਆ ਕੰਮ ਹੋ ਰਿਹਾ, ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ ਜੀ।
ਕਿੰਨੇ ਸਾਲਾਂ ਬਾਅਦ ਬਣਾਈ ਜਾ ਰਹੀ ਹੈ ਇਹ?
ਸਰਕਾਰ ਇਹ ਸੜਕ ਤੇ ਮੇਰੇ ਖਿਆਲ 'ਚ ਘੱਟੋ ਘੱਟ ਕੋਈ ਦਸ ਪੰਦਰਾਂ ਸਾਲ ਹੋ ਗਏ ਨੇ ਜੀ, ਪੰਦਰਾਂ ਸਾਲ ਬਣੀ ਨੂੰ ਜੀ।
ਹੂੰ
ਪੰਦਰਾਂ ਸਾਲ ਬਾਅਦ ਬਣਨ ਲੱਗੀ ਹੈ ਜੀ।
ਤੇ ਮੀਂਹ ਪੈਂਦਾ ਤਾਂ ਕੀ ਹਾਲ ਹੁੰਦੇ ਤੇ?
ਬਹੁਤ ਇੱਥੇ ਜੀ ਚਿੱਕੜ, ਬੁਰਾ ਹਾਲ ਹੈ ਜੀ।
ਪਿੰਡ ਦੀ ਪਿੰਡ ਦੀ ਫਿਰਨੀ ਵੀ ਹੈ।
ਮੋਟਰਸਾਈਕਲ ਫਿਰਨੀ ਵੀ, ਹਾਂ ਜੀ, ਫਿਰਨੀ ਵੀ ਬਣਨੀ ਹੈ ਜੀ। ਇਹ ਤੇ ਬਹੁਤ ਵਧੀਆ ਕੰਮ ਹੈ, ਸਰਕਾਰ ਦਾ ਬੜਾ ਧੰਨਵਾਦ ਜੀ, ਜਿਹੜਾ ਇੰਨਾ ਵਧੀਆ ਕੰਮ ਕਰ ਰਹੇ ਨੇ।
ਰਸ਼ਪਾਲ ਅਮਰੀਕ।
ਸਰ, ਐਮਐਲਏ ਸਾਹਿਬ, Samana ਹਲਕੇ ਦੇ ਵਿੱਚ ਜਿਹੜੀ ਲਿੰਕ ਰੋਡ ਹੈ ਪਿੰਡਾਂ ਦੇ ਫਿਰਨੀ ਹੈ, ਇਹਦਾ ਉਦਘਾਟਨ ਕਰ ਰਹੇ ਹੋ। ਕਿੰਨੇ ਅੱਜ ਕਿਹੜੇ ਕਿਹੜੇ ਪਿੰਡਾਂ ਦੇ ਹੈ ਜੀ ਸਰ?
ਅੱਜ ਇਹ ਅਸੀਂ ਬਿਜਲਪੁਰ ਖੜੇ ਹਾਂ। ਇਹ ਬਿਜਲਪੁਰ ਤੋਂ ਅ, ਸੈਦੀਪੁਰ ਪਿੰਡ ਹੈ ਜਿਹੜਾ, ਉਹਨੂੰ ਰਸਤਾ ਜਾਂਦਾ ਹੈ ਔਰ ਜਿਹੜਾ ਬਿਜਲਪੁਰ ਪਿੰਡ ਹੈ, ਇਹਦੀ ਫਿਰਨੀ ਹੈ, ਇਹ ਸਾਰੀ ਹੈ ਜਿਹੜੀ ਇਹ ਬਣਾਈ ਜਾਊਗੀ ਔਰ ਦੋ ਕਿਲੋਮੀਟਰ ਦੇ ਕਰੀਬ ਇਹ ਸਾਰੀ ਜਿਹੜਾ ਸਪੈਨ ਹੈ ਉਹ ਪੈਂਦਾ, ਲੈਂਥ ਹੈ ਜਿਹੜੀ ਦੋ ਕਿਲੋਮੀਟਰ ਦੇ ਕਰੀਬ ਪੈਂਦੀ ਹੈ ਔਰ ਚੁਤਾਲੀ ਲੱਖ ਅਮਾਉਂਟ ਲਾ ਕੇ ਇਹ ਜਿਹੜੀ ਅ, ਸੜਕ ਹੈ ਉਹ ਬਣੂਗੀ।
ਸਰਪੰਚ ਨਾਲ ਹੋ।
ਔਰ ਜੇ ਮੈਂ ਗੱਲ ਕਰਾਂ ਹਲਕੇ ਸਮਾਣੇ ਦੀ, ਤਾਂ ਸੜਕਾਂ ਦਾ ਜਿਹੜਾ ਅ, ਅ, ਨਿਖਾਰ ਹੈ ਉਹ ਲਿਆਉਣ ਵਾਸਤੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਸੱਤਰ ਕਰੋੜ ਰੁਪਈਆ ਲਾਉਣ ਦੀ ਅ, ਜਿਹੜੀ ਹੈਗਾ ਅ, ਪ੍ਰਾਵਧਾਨ ਕੀਤਾ ਔਰ ਸੱਤਰ ਕਰੋੜ ਲਾ ਕੇ ਹਲਕੇ ਸਮਾਣੇ ਦੀਆਂ ਸੜਕਾਂ ਦਾ ਜਿਹੜਾ ਕਾਇਆਕਲਪ ਕੀਤਾ ਜਾਊਗਾ। ਜਿਹੜੇ ਹਲਕੇ ਸਮਾਣੇ ਦੇ ਲੋਕਾਂ ਦੀ ਪੁਰਾਣੀ ਮੰਗ ਸੀ ਕਿ ਸੜਕਾਂ ਦਾ, ਕਿਉਂਕਿ ਆਰਡੀਐਫ ਨਾ ਆਉਣ ਕਰਕੇ ਸੜਕਾਂ ਦੀ ਹਾਲਤ ਬਹੁਤ ਮਾੜੀ ਸੀ, ਸੋ ਹਲਕੇ ਸਮਾਣੇ ਦੀ ਇੱਕ ਵੀ ਸੜਕ ਇਹੋ ਜਿਹੀ ਨਹੀਂ ਰਹਿਣੀ ਜਿਹੜੀ ਨਾ ਅ, ਜਿਹੜੀ ਨਾ ਬਣੇ। ਸਾਰੀਆਂ ਸੜਕਾਂ ਦਾ ਜਿਹੜਾ ਹੈਗਾ ਅ, ਵ- ਉਹਨਾਂ ਨੂੰ ਮਤਲਬ ਕਿ ਠੀਕ ਕੀਤਾ ਜਾਊਗਾ, ਨਵੀਆਂ ਬਣਾਈਆਂ ਜਾਣਗੀਆਂ ਔਰ ਅ, ਚੌਂਤੀ ਸੌ ਪੰਜਾਹ ਕਰੋੜ ਦੇ ਕਰੀਬ ਜਿਹੜਾ Punjab ਸਰਕਾਰ ਹੈ ਜਿਹੜੀ ਉਹ ਲਾ ਰਹੀ ਹੈ ਔਰ ਆਰਡੀਐਫ ਨਾ ਆਉਣ ਦੇ ਬਾਵਜੂਦ ਵੀ Punjab ਸਰਕਾਰ ਨੇ ਇਹ ਅ, ਪੰਜਾਬ ਦੀਆਂ ਸੜਕਾਂ ਨੇ ਜਿਹੜੇ ਉਹ ਬਣਾਉਣ ਦਾ ਉਪਰਾਲਾ ਜਿਹੜਾ ਕੀਤਾ ਜਾ ਰਿਹਾ।
Punjab ਦੀ ਨੁਹਾਰ ਬਦਲ ਰਹੀ ਹੈ ਸਰਕਾਰ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਇਹ
ਤੇ ਅੱਜ ਅੱਜ ਕਿਹੜੇ ਕਿਹੜੇ ਪਿੰਡਾਂ ਦੇ ਪ੍ਰੋਜੈਕਟ ਸ਼ੁਰੂ ਹੋ ਰਹੇ ਹੈ?
ਆ ਇੱਥੇ ਆ ਜੀ ਬਿਜਲਪੁਰ ਦਾ, ਬਿਜਲਪੁਰ ਤੋਂ ਇੱਕ ਤਾਂ ਸੈਦੀਪੁਰ ਵਾਲਾ, ਇੱਕ ਟੋਡਰਪੁਰ ਹੈ ਤੇ ਖੱਤਰੀ ਵਾਲੇ ਆ। ਇਹ ਕਈ ਪਿੰਡਾਂ ਦਾ ਜਿਹੜਾ ਅੱਜ ਦਾ ਪ੍ਰੋਗਰਾਮ ਹੈ ਜਿਹੜਾ ਉਹ ਰੱਖਿਆ ਗਿਆ।
ਸ਼ਹਿਰ ਜਿਹੜੀ ਮੇਨ ਰੋਡ ਹੈ ਜੀ Samana ਪਟਿਆਲਾ, ਇਸ ਤੇ ਵੀ ਕੋਈ ਪ੍ਰੋਜੈਕਟ ਸ਼ੁਰੂ ਹੋ ਰਿਹਾ ਹੈ?
ਇਹਦੇ ਬਿਲਕੁਲ ਇਹ ਤੇ ਚੱਲ ਰਹੀ ਹੈ ਜੀ, ਜਿਹੜਾ ਇਹਦਾ ਪਾਸ ਹੋਣ ਵਾਲਾ ਹੈ, ਜਦੋਂ ਹੀ ਪਾਸ ਹੋ ਗਿਆ ਇਹਦਾ ਵੀ ਜਿਹੜਾ ਕੰਮ ਹੈ ਉਹ ਕਰਵਾਇਆ ਜਾਊਗਾ ਜੀ।
ਠੀਕ ਹੈ ਸਰ, thank you. ਕੋਈ ਸਰਕਾਰ ਨੇ ਸੜਕਾਂ ਬਣਾਉਣੀ ਸ਼ੁਰੂ ਕੀਤੀਆਂ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਮਾਨ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਪੰਜਾਬ ਦਾ ਜਿਹੜਾ ਸੜਕਾਂ ਦਾ ਜਿਹੜਾ ਜਾਲ ਹੈ ਉਹਨੂੰ ਦੁਬਾਰ ਤੋਂ ਜਿਹੜਾ ਟੁੱਟਿਆ ਪਿਆ ਸੀਗਾ ਉਹਨੂੰ ਸਾਫ਼ ਸਫਾਈ ਉਹਦੀ ਹੁਣ ਹੋ ਜੂਗੀ, ਚੰਗੀਆਂ ਸੜਕਾਂ ਬਣ ਜਾਣਗੀਆਂ। ਅਤੇ ਨਾਲ ਹੀ ਮੈਂ ਸਾਡੇ ਐਮ ਐਲ ਏ ਸਰਦਾਰ ਚੇਤਨ ਸਿੰਘ ਜੌੜਾ ਮਾਜਰਾ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਦੀ ਮਿਹਨਤ ਸਦਕਾ ਸਾਡੇ ਤਕਰੀਬਨ ਸਤਵੰਜਾ ਸੜਕਾਂ ਜਿਹੜੀਆਂ ਸਾਡੇ ਹਲਕੇ ਦੀਆਂ ਨੇ ਉਹ ਬਣਨ ਜਾ ਰਹੀਆਂ ਨੇ। ਇਹਨਾਂ ਨੇ ਮਿਹਨਤ ਕੀਤੀ ਅਤੇ ਉਹਦਾ ਜਿਹੜਾ ਮਿਹਨਤ ਦਾ ਫਲ ਸੀਗਾ ਉਹ ਸਾਡੇ ਪੰਜਾ ਆਪਣੇ ਪੰਜਾਬ ਦੇ ਵਿੱਚੋਂ ਸਮਾਣੇ ਹਲਕੇ ਨੂੰ ਉਹ ਮਿਲਿਆ। ਮੈਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ। ਸਾਡੇ ਜ਼ਿਲ੍ਹਾ ਪ੍ਰਧਾਨ ਜੀ ਆਏ ਨੇ, ਇਹਨਾਂ ਦਾ ਵੀ ਧੰਨਵਾਦ, ਐਕਸ਼ਨ ਸਾਹਿਬ, ਐਸ ਡੀ ਓ ਸਾਹਿਬ ਤੇ ਸਾਡੇ ਸੈਕਟਰੀ ਮਾਰਕੀਟ ਕਮੇਟੀ ਉਹਨਾਂ ਦਾ ਵੀ, ਤੇ ਨਾਲ ਹੀ ਮੇਰੇ ਛੋਟੇ ਭਰਾ ਗੁਰਦੇਵ ਸਿੰਘ ਟਵਾਣਾ ਜੀ, ਜਿਹੜੇ ਅਸੀਂ ਮੋਢੇ ਨਾਲ ਮੋਢਾ ਲਾ ਕੇ ਚੱਲ ਕੇ ਜਿਹੜਾ ਸਮਾਣੇ ਦੀ ਜਿਹੜੀ ਨੁਹਾਰ ਹੈ ਉਹ ਐਮਐਲਏ ਸਾਹਿਬ ਦੇ ਨਾਲ ਲੱਗ ਕੇ ਅਸੀਂ ਬਦਲ ਰਹੇ ਹਾਂ।
ਇਹ ਬਹੁਤ ਫਾਇਦਾ ਜੀ। ਇਹ ਤਿੰਨ ਚਾਰ ਪਿੰਡ, ਚਾਰ ਪੰਜ ਅੱਗੇ ਪਿੰਡ ਬਹੁਤ ਦਸ ਪੰਦਰਾਂ ਪਿੰਡ ਰਲ ਜਾਂਦੇ ਨੇ ਜੀ, ਸਾਰਿਆਂ ਨੂੰ ਫਾਇਦਾ ਹੋਏਗਾ ਜੀ ਤੋੜ ਇੱਥੋਂ।
ਹੂੰ ਹੂੰ
ਤੇ ਬਹੁਤ ਵਧੀਆ ਕੰਮ ਹੋ ਰਿਹਾ, ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ ਜੀ।
ਕਿੰਨੇ ਸਾਲਾਂ ਬਾਅਦ ਬਣਾਈ ਜਾ ਰਹੀ ਹੈ ਇਹ?
ਸਰਕਾਰ ਇਹ ਸੜਕ ਤੇ ਮੇਰੇ ਖਿਆਲ 'ਚ ਘੱਟੋ ਘੱਟ ਕੋਈ ਦਸ ਪੰਦਰਾਂ ਸਾਲ ਹੋ ਗਏ ਨੇ ਜੀ, ਪੰਦਰਾਂ ਸਾਲ ਬਣੀ ਨੂੰ ਜੀ, ਪੰਦਰਾਂ ਸਾਲ ਬਾਅਦ ਬਣਨ ਲੱਗੀ ਹੈ ਜੀ।
ਹੂੰ ਤੇ ਮੀਂਹ ਪੈਂਦਾ ਤਾਂ ਕੀ ਹਾਲ ਹੁੰਦੇ ਤੇ ਪਿੰਡ ਦੀ ਪਿੰਡ ਦੀ ਫਿਰਨੀ ਵੀ ਹੈ।
ਬਹੁਤ ਇੱਥੇ ਜੀ ਚਿੱਕੜ, ਬੁਰਾ ਹਾਲ ਹੈ ਜੀ। ਮੋਟਰਸਾਈਕਲ ਫਿਰਨੀ ਵੀ, ਹਾਂ ਜੀ, ਫਿਰਨੀ ਵੀ ਬਣਨੀ ਹੈ ਜੀ। ਇਹ ਤੇ ਬਹੁਤ ਵਧੀਆ ਕੰਮ ਹੈ, ਸਰਕਾਰ ਦਾ ਬੜਾ ਧੰਨਵਾਦ ਜੀ ਜਿਹੜਾ ਇੰਨਾ ਵਧੀਆ ਕੰਮ ਕਰ ਰਹੇ ਨੇ।
ਰਸ਼ਪਾਲ ਅਮਰੀਕ,
ਸਰ, ਐਮਐਲਏ ਸਾਹਿਬ, Samana ਹਲਕੇ ਦੇ ਵਿੱਚ ਜਿਹੜੀ ਲਿੰਕ ਰੋਡ ਹੈ, ਪਿੰਡਾਂ ਦੇ ਫਿਰਨੇ ਹੈ, ਇਹਦਾ ਉਦਘਾਟਨ ਕਰ ਰਹੇ ਹੋ, ਕਿੰਨੇ ਅੱਜ ਕਿਹੜੇ ਕਿਹੜੇ ਪਿੰਡਾਂ ਦੇ ਹੈ ਜੀ ਸਰ?
ਅੱਜ ਇਹ ਅਸੀਂ ਬਿਜਲਪੁਰ ਖੜ੍ਹੇ ਹਾਂ। ਇਹ ਬਿਜਲਪੁਰ ਤੋਂ ਸੈਦੀਪੁਰ ਪਿੰਡ ਹੈ ਜਿਹੜਾ, ਉਹਨੂੰ ਰਸਤਾ ਜਾਂਦਾ, ਔਰ ਜਿਹੜਾ ਬਿਜਲਪੁਰ ਪਿੰਡ ਹੈ ਇਹਦੀ ਫਿਰਨੀ ਹੈ, ਇਹ ਸਾਰੀ ਹੈ ਜਿਹੜੀ ਇਹ ਬਣਾਈ ਜਾਊਗੀ।
ਸਰਪੰਚ ਨਾਲ ਹੋ।
ਔਰ ਦੋ ਕਿਲੋਮੀਟਰ ਦੇ ਕਰੀਬ ਇਹ ਸਾਰੀ ਜਿਹੜਾ ਸਪੈਨ ਹੈ ਉਹ ਪੈਂਦਾ, ਲੈਂਥ ਹੈ ਜਿਹੜੀ ਦੋ ਕਿਲੋਮੀਟਰ ਦੇ ਕਰੀਬ ਪੈਂਦੀ ਹੈ। ਔਰ ਚੁਤਾਲੀ ਲੱਖ ਅਮਾਉਂਟ ਲਾ ਕੇ ਇਹ ਜਿਹੜੀ ਸੜਕ ਹੈ ਉਹ ਬਣੂਗੀ। ਔਰ ਜੇ ਮੈਂ ਗੱਲ ਕਰਾਂ ਹਲਕੇ ਸਮਾਣੇ ਦੀ, ਤਾਂ ਸੜਕਾਂ ਦਾ ਜਿਹੜਾ ਨਿਖਾਰ ਹੈ ਉਹ ਲਿਆਉਣ ਵਾਸਤੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਸੱਤਰ ਕਰੋੜ ਰੁਪਈਆ ਲਾਉਣ ਦੀ ਜਿਹੜੀ ਹੈਗਾ ਪ੍ਰਾਵਧਾਨ ਕੀਤਾ, ਔਰ ਸੱਤਰ ਕਰੋੜ ਲਾ ਕੇ ਹਲਕੇ ਸਮਾਣੇ ਦੀਆਂ ਸੜਕਾਂ ਦਾ ਜਿਹੜਾ ਕਾਇਆਕਲਪ ਕੀਤਾ ਜਾਊਗਾ। ਜਿਹੜੇ ਹਲਕੇ ਸਮਾਣੇ ਦੇ ਲੋਕਾਂ ਦੀ ਪੁਰਾਣੀ ਮੰਗ ਸੀ ਕਿ ਸੜਕਾਂ ਦਾ, ਕਿਉਂਕਿ ਆਰਡੀਐਫ ਨਾ ਆਉਣ ਕਰਕੇ ਸੜਕਾਂ ਦੀ ਹਾਲਤ ਬਹੁਤ ਮਾੜੀ ਸੀ, ਸੋ ਹਲਕੇ ਸਮਾਣੇ ਦੀ ਇੱਕ ਵੀ ਸੜਕ ਇਹੋ ਜਿਹੀ ਨਹੀਂ ਰਹਿਣੀ ਜਿਹੜੀ ਨਾ ਜਿਹੜੀ ਨਾ ਬਣੇ। ਸਾਰੀਆਂ ਸੜਕਾਂ ਦਾ ਜਿਹੜਾ ਹੈਗਾ ਉਹਨਾਂ ਨੂੰ ਮਤਲਬ ਕਿ ਠੀਕ ਕੀਤਾ ਜਾਊਗਾ, ਨਵੀਆਂ ਬਣਾਈਆਂ ਜਾਣਗੀਆਂ। ਔਰ ਚੌਂਤੀ ਸੌ ਪੰਜਾਹ ਕਰੋੜ ਦੇ ਕਰੀਬ ਜਿਹੜਾ Punjab ਸਰਕਾਰ ਹੈ ਜਿਹੜੀ ਉਹ ਲਾ ਰਹੀ ਹੈ। ਔਰ ਆਰਡੀਐਫ ਨਾ ਆਉਣ ਦੇ ਬਾਵਜੂਦ ਵੀ Punjab ਸਰਕਾਰ ਨੇ ਇਹ ਪੰਜਾਬ ਦੀਆਂ ਸੜਕਾਂ ਨੇ ਜਿਹੜੇ ਉਹ ਬਣਾਉਣ ਦਾ ਉਪਰਾਲਾ ਜਿਹੜਾ ਕੀਤਾ ਜਾ ਰਿਹਾ।
Punjab ਦੀ ਨੁਹਾਰ ਬਦਲ ਰਹੀ ਹੈ ਸਰਕਾਰ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਇਹ
ਤੇ ਅੱਜ ਅੱਜ ਕਿਹੜੇ ਕਿਹੜੇ ਪਿੰਡਾਂ ਦੇ ਪ੍ਰੋਜੈਕਟ ਸ਼ੁਰੂ ਹੋ ਰਹੇ ਹੈ?
ਆ ਇੱਥੇ ਆ ਜੀ ਬਿਜਲਪੁਰ ਦਾ, ਬਿਜਲਪੁਰ ਤੋਂ ਇੱਕ ਤਾਂ ਸੈਦੀਪੁਰ ਵਾਲਾ, ਇੱਕ ਟੋਡਰਪੁਰ ਹੈ ਤੇ ਖੱਤਰੀ ਵਾਲੇ ਆ। ਇਹ ਕਈ ਪਿੰਡਾਂ ਦਾ ਜਿਹੜਾ ਅੱਜ ਦਾ ਪ੍ਰੋਗਰਾਮ ਹੈ ਜਿਹੜਾ ਉਹ ਰੱਖਿਆ ਗਿਆ।
ਸ਼ਹਿਰ ਜਿਹੜੀ ਮੇਨ ਰੋਡ ਹੈ ਜੀ Samana ਪਟਿਆਲਾ, ਇਸ ਤੇ ਵੀ ਕੋਈ ਪ੍ਰੋਜੈਕਟ ਸ਼ੁਰੂ ਹੋ ਰਿਹਾ ਹੈ?
ਇਹਦੇ ਬਿਲਕੁਲ ਇਹ ਤੇ ਚੱਲ ਰਹੀ ਹੈ ਜੀ, ਜਿਹੜਾ ਇਹਦਾ ਪਾਸ ਹੋਣ ਵਾਲਾ ਹੈ, ਜਦੋਂ ਹੀ ਪਾਸ ਹੋ ਗਿਆ ਇਹਦਾ ਵੀ ਜਿਹੜਾ ਕੰਮ ਹੈ ਉਹ ਕਰਵਾਇਆ ਜਾਊਗਾ ਜੀ।
ਠੀਕ ਹੈ ਸਰ, thank you. ਕੋਈ ਸਰਕਾਰ ਨੇ ਸੜਕਾਂ ਬਣਾਉਣੀ ਸ਼ੁਰੂ ਕੀਤੀਆਂ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਮਾਨ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਪੰਜਾਬ ਦਾ ਜਿਹੜਾ ਸੜਕਾਂ ਦਾ ਜਿਹੜਾ ਜਾਲ ਹੈ ਉਹਨੂੰ ਦੁਬਾਰਾ ਤੋਂ ਜਿਹੜਾ ਟੁੱਟਿਆ ਪਿਆ ਸੀਗਾ ਉਹਨੂੰ ਸਾਫ਼ ਸਫਾਈ ਉਹਦੀ ਹੁਣ ਹੋ ਜੂਗੀ, ਚੰਗੀਆਂ ਸੜਕਾਂ ਬਣ ਜਾਣਗੀਆਂ। ਤੇ ਨਾਲ ਹੀ ਮੈਂ ਸਾਡੇ ਐਮ ਐਲ ਏ ਸਰਦਾਰ ਚੇਤਨ ਸਿੰਘ ਜੌੜਾ ਮਾਜਰਾ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਦੀ ਮਿਹਨਤ ਸਦਕਾ ਸਾਡੇ ਤਕਰੀਬਨ ਸਤਵੰਜਾ ਸੜਕਾਂ ਜਿਹੜੀਆਂ ਸਾਡੇ ਹਲਕੇ ਦੀਆਂ ਨੇ ਉਹ ਬਣਨ ਜਾ ਰਹੀਆਂ ਨੇ। ਇਹਨਾਂ ਨੇ ਮਿਹਨਤ ਕੀਤੀ ਤੇ ਉਹਦਾ ਜਿਹੜਾ ਮਿਹਨਤ ਦਾ ਫਲ ਸੀਗਾ ਉਹ ਸਾਡੇ ਪੰਜਾ ਆਪਣੇ ਪੰਜਾਬ ਦੇ ਵਿੱਚੋਂ ਸਮਾਣੇ ਹਲਕੇ ਨੂੰ ਉਹ ਮਿਲਿਆ। ਮੈਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ। ਸਾਡੇ ਜ਼ਿਲ੍ਹਾ ਪ੍ਰਧਾਨ ਜੀ ਆਏ ਨੇ, ਇਹਨਾਂ ਦਾ ਵੀ ਧੰਨਵਾਦ, ਐਕਸ਼ਨ ਸਾਹਿਬ, ਐਸ ਡੀ ਓ ਸਾਹਿਬ ਤੇ ਸਾਡੇ ਸੈਕਟਰੀ ਮਾਰਕੀਟ ਕਮੇਟੀ ਉਹਨਾਂ ਦਾ ਵੀ, ਤੇ ਨਾਲ ਹੀ ਮੇਰੇ ਛੋਟੇ ਭਰਾ ਗੁਰਦੇਵ ਸਿੰਘ ਟਵਾਣਾ ਜੀ, ਜਿਹੜੇ ਅਸੀਂ ਮੋਢੇ ਨਾਲ ਮੋਢਾ ਲਾ ਕੇ ਚੱਲ ਕੇ ਜਿਹੜਾ ਸਮਾਣੇ ਦੀ ਜਿਹੜੀ ਨੁਹਾਰ ਹੈ ਉਹ ਐਮ ਐਲ ਏ ਸਾਹਿਬ ਦੇ ਨਾਲ ਲੱਗ ਕੇ ਅਸੀਂ ਬਦਲ ਰਹੇ ਹਾਂ।
ਇਹ ਬਹੁਤ ਫਾਇਦਾ ਜੀ। ਇਹ ਤਿੰਨ ਚਾਰ ਪਿੰਡ, ਚਾਰ ਪੰਜ ਅੱਗੇ ਪਿੰਡ ਬਹੁਤ ਦਸ ਪੰਦਰਾਂ ਪਿੰਡ ਰਲ ਜਾਂਦੇ ਨੇ ਜੀ, ਸਾਰਿਆਂ ਨੂੰ ਫਾਇਦਾ ਹੋਏਗਾ ਜੀ ਤੋੜ ਇੱਥੋਂ।
ਹੂੰ ਹੂੰ
ਤੇ ਬਹੁਤ ਵਧੀਆ ਕੰਮ ਹੋ ਰਿਹਾ, ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ ਜੀ।
ਕਿੰਨੇ ਸਾਲਾਂ ਬਾਅਦ ਬਣਾਈ ਜਾ ਰਹੀ ਹੈ ਇਹ?
ਸਰਕਾਰ ਇਹ ਸੜਕ ਤੇ ਮੇਰੇ ਖਿਆਲ 'ਚ ਘੱਟੋ ਘੱਟ ਕੋਈ ਦਸ ਪੰਦਰਾਂ ਸਾਲ ਹੋ ਗਏ ਨੇ ਜੀ, ਪੰਦਰਾਂ ਸਾਲ ਬਣੀ ਨੂੰ ਜੀ, ਪੰਦਰਾਂ ਸਾਲ ਬਾਅਦ ਬਣਨ ਲੱਗੀ ਹੈ ਜੀ।
ਹੂੰ ਤੇ ਮੀਂਹ ਪੈਂਦਾ ਤਾਂ ਕੀ ਹਾਲ ਹੁੰਦੇ ਤੇ ਪਿੰਡ ਦੀ ਪਿੰਡ ਦੀ ਫਿਰਨੀ ਵੀ ਹੈ।
ਬਹੁਤ ਇੱਥੇ ਜੀ ਚਿੱਕੜ, ਬੁਰਾ ਹਾਲ ਹੈ ਜੀ। ਮੋਟਰਸਾਈਕਲ ਫਿਰਨੀ ਵੀ, ਹਾਂ ਜੀ, ਫਿਰਨੀ ਵੀ ਬਣਨੀ ਹੈ ਜੀ। ਇਹ ਤੇ ਬਹੁਤ ਵਧੀਆ ਕੰਮ ਹੈ, ਸਰਕਾਰ ਦਾ ਬੜਾ ਧੰਨਵਾਦ ਜੀ ਜਿਹੜਾ ਇੰਨਾ ਵਧੀਆ ਕੰਮ ਕਰ ਰਹੇ ਨੇ।
ਰਸ਼ਪਾਲ ਅਮਰੀਕ,
ਸਰ, ਐਮਐਲਏ ਸਾਹਿਬ, Samana ਹਲਕੇ ਦੇ ਵਿੱਚ ਜਿਹੜੀ ਲਿੰਕ ਰੋਡ ਹੈ, ਪਿੰਡਾਂ ਦੇ ਫਿਰਨੇ ਹੈ, ਇਹਦਾ ਉਦਘਾਟਨ ਕਰ ਰਹੇ ਹੋ, ਕਿੰਨੇ ਅੱਜ ਕਿਹੜੇ ਕਿਹੜੇ ਪਿੰਡਾਂ ਦੇ ਹੈ ਜੀ ਸਰ?
ਅੱਜ ਇਹ ਅਸੀਂ ਬਿਜਲਪੁਰ ਖੜੇ ਹਾਂ। ਇਹ ਬਿਜਲਪੁਰ ਤੋਂ ਸੈਦੀਪੁਰ ਪਿੰਡ ਹੈ ਜਿਹੜਾ, ਉਹਨੂੰ ਰਸਤਾ ਜਾਂਦਾ, ਔਰ ਜਿਹੜਾ ਬਿਜਲਪੁਰ ਪਿੰਡ ਹੈ ਇਹਦੀ ਫਿਰਨੀ ਹੈ, ਇਹ ਸਾਰੀ ਹੈ ਜਿਹੜੀ ਇਹ ਬਣਾਈ ਜਾਊਗੀ।
ਸਰਪੰਚ ਨਾਲ ਹੋ।
ਔਰ ਦੋ ਕਿਲੋਮੀਟਰ ਦੇ ਕਰੀਬ ਇਹ ਸਾਰੀ ਜਿਹੜਾ ਸਪੈਨ ਹੈ ਉਹ ਪੈਂਦਾ, ਲੈਂਥ ਹੈ ਜਿਹੜੀ ਦੋ ਕਿਲੋਮੀਟਰ ਦੇ ਕਰੀਬ ਪੈਂਦੀ ਹੈ। ਔਰ ਚੁਤਾਲੀ ਲੱਖ ਅਮਾਉਂਟ ਲਾ ਕੇ ਇਹ ਜਿਹੜੀ ਸੜਕ ਹੈ ਉਹ ਬਣੂਗੀ। ਔਰ ਜੇ ਮੈਂ ਗੱਲ ਕਰਾਂ ਹਲਕੇ ਸਮਾਣੇ ਦੀ, ਤਾਂ ਸੜਕਾਂ ਦਾ ਜਿਹੜਾ ਨਿਖਾਰ ਹੈ ਉਹ ਲਿਆਉਣ ਵਾਸਤੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਸੱਤਰ ਕਰੋੜ ਰੁਪਈਆ ਲਾਉਣ ਦੀ ਜਿਹੜੀ ਹੈਗਾ ਪ੍ਰਾਵਧਾਨ ਕੀਤਾ, ਔਰ ਸੱਤਰ ਕਰੋੜ ਲਾ ਕੇ ਹਲਕੇ ਸਮਾਣੇ ਦੀਆਂ ਸੜਕਾਂ ਦਾ ਜਿਹੜਾ ਕਾਇਆਕਲਪ ਕੀਤਾ ਜਾਊਗਾ। ਜਿਹੜੇ ਹਲਕੇ ਸਮਾਣੇ ਦੇ ਲੋਕਾਂ ਦੀ ਪੁਰਾਣੀ ਮੰਗ ਸੀ ਕਿ ਸੜਕਾਂ ਦਾ, ਕਿਉਂਕਿ ਆਰਡੀਐਫ ਨਾ ਆਉਣ ਕਰਕੇ ਸੜਕਾਂ ਦੀ ਹਾਲਤ ਬਹੁਤ ਮਾੜੀ ਸੀ, ਸੋ ਹਲਕੇ ਸਮਾਣੇ ਦੀ ਇੱਕ ਵੀ ਸੜਕ ਇਹੋ ਜਿਹੀ ਨਹੀਂ ਰਹਿਣੀ ਜਿਹੜੀ ਨਾ ਜਿਹੜੀ ਨਾ ਬਣੇ। ਸਾਰੀਆਂ ਸੜਕਾਂ ਦਾ ਜਿਹੜਾ ਹੈਗਾ ਉਹਨਾਂ ਨੂੰ ਮਤਲਬ ਕਿ ਠੀਕ ਕੀਤਾ ਜਾਊਗਾ, ਨਵੀਆਂ ਬਣਾਈਆਂ ਜਾਣਗੀਆਂ। ਔਰ ਚੌਂਤੀ ਸੌ ਪੰਜਾਹ ਕਰੋੜ ਦੇ ਕਰੀਬ ਜਿਹੜਾ Punjab ਸਰਕਾਰ ਹੈ ਜਿਹੜੀ ਉਹ ਲਾ ਰਹੀ ਹੈ। ਔਰ ਆਰਡੀਐਫ ਨਾ ਆਉਣ ਦੇ ਬਾਵਜੂਦ ਵੀ Punjab ਸਰਕਾਰ ਨੇ ਇਹ ਪੰਜਾਬ ਦੀਆਂ ਸੜਕਾਂ ਨੇ ਜਿਹੜੇ ਉਹ ਬਣਾਉਣ ਦਾ ਉਪਰਾਲਾ ਜਿਹੜਾ ਕੀਤਾ ਜਾ ਰਿਹਾ।
Punjab ਦੀ ਨੁਹਾਰ ਬਦਲ ਰਹੀ ਹੈ ਸਰਕਾਰ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਇਹ
ਤੇ ਅੱਜ ਅੱਜ ਕਿਹੜੇ ਕਿਹੜੇ ਪਿੰਡਾਂ ਦੇ ਪ੍ਰੋਜੈਕਟ ਸ਼ੁਰੂ ਹੋ ਰਹੇ ਹੈ?
ਆ ਇੱਥੇ ਆ ਜੀ ਬਿਜਲਪੁਰ ਦਾ, ਬਿਜਲਪੁਰ ਤੋਂ ਇੱਕ ਤਾਂ ਸੈਦੀਪੁਰ ਵਾਲਾ, ਇੱਕ ਟੋਡਰਪੁਰ ਹੈ ਤੇ ਖੱਤਰੀ ਵਾਲੇ ਆ। ਇਹ ਕਈ ਪਿੰਡਾਂ ਦਾ ਜਿਹੜਾ ਅੱਜ ਦਾ ਪ੍ਰੋਗਰਾਮ ਹੈ ਜਿਹੜਾ ਉਹ ਰੱਖਿਆ ਗਿਆ।
ਸ਼ਹਿਰ ਜਿਹੜੀ ਮੇਨ ਰੋਡ ਹੈ ਜੀ Samana ਪਟਿਆਲਾ, ਇਸ ਤੇ ਵੀ ਕੋਈ ਪ੍ਰੋਜੈਕਟ ਸ਼ੁਰੂ ਹੋ ਰਿਹਾ ਹੈ?
ਇਹਦੇ ਬਿਲਕੁਲ ਇਹ ਤੇ ਚੱਲ ਰਹੀ ਹੈ ਜੀ, ਜਿਹੜਾ ਇਹਦਾ ਪਾਸ ਹੋਣ ਵਾਲਾ ਹੈ, ਜਦੋਂ ਹੀ ਪਾਸ ਹੋ ਗਿਆ ਇਹਦਾ ਵੀ ਜਿਹੜਾ ਕੰਮ ਹੈ ਉਹ ਕਰਵਾਇਆ ਜਾਊਗਾ ਜੀ।
ਠੀਕ ਹੈ ਸਰ, thank you. ਸਰਕਾਰ ਨੇ ਸੜਕਾਂ ਬਣਾਉਣੀ ਸ਼ੁਰੂ ਕੀਤੀਆਂ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਮਾਨ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਪੰਜਾਬ ਦਾ ਜਿਹੜਾ ਸੜਕਾਂ ਦਾ ਜਿਹੜਾ ਜਾਲ ਹੈ ਉਹਨੂੰ ਦੁਬਾਰਾ ਤੋਂ ਜਿਹੜਾ ਟੁੱਟਿਆ ਪਿਆ ਸੀਗਾ ਉਹਨੂੰ ਸਾਫ਼ ਸਫਾਈ ਉਹਦੀ ਹੁਣ ਹੋ ਜੂਗੀ, ਚੰਗੀਆਂ ਸੜਕਾਂ ਬਣ ਜਾਣਗੀਆਂ। ਅਤੇ ਨਾਲ ਹੀ ਮੈਂ ਸਾਡੇ ਐਮ ਐਲ ਏ ਸਰਦਾਰ ਚੇਤਨ ਸਿੰਘ ਜੌੜਾ ਮਾਜਰਾ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਦੀ ਮਿਹਨਤ ਸਦਕਾ ਸਾਡੇ ਤਕਰੀਬਨ ਸਤਵੰਜਾ ਸੜਕਾਂ ਜਿਹੜੀਆਂ ਸਾਡੇ ਹਲਕੇ ਦੀਆਂ ਨੇ ਉਹ ਬਣਨ ਜਾ ਰਹੀਆਂ ਨੇ। ਇਹਨਾਂ ਨੇ ਮਿਹਨਤ ਕੀਤੀ ਅਤੇ ਉਹਦਾ ਜਿਹੜਾ ਮਿਹਨਤ ਦਾ ਫਲ ਸੀਗਾ ਉਹ ਸਾਡੇ ਪੰਜਾ ਆਪਣੇ ਪੰਜਾਬ ਦੇ ਵਿੱਚੋਂ ਸਮਾਣੇ ਹਲਕੇ ਨੂੰ ਮਿਲਿਆ। ਮੈਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ, ਸਾਡੇ ਜ਼ਿਲ੍ਹਾ ਪ੍ਰਧਾਨ ਜੀ ਆਏ ਨੇ, ਇਹਨਾਂ ਦਾ ਵੀ ਧੰਨਵਾਦ, ਐਕਸ਼ਨ ਸਾਹਿਬ, ਐਸ ਡੀ ਓ ਸਾਹਿਬ ਅਤੇ ਸਾਡੇ ਸੈਕਟਰੀ ਮਾਰਕੀਟ ਕਮੇਟੀ ਉਹਨਾਂ ਦਾ ਵੀ, ਅਤੇ ਨਾਲ ਹੀ ਮੇਰੇ ਛੋਟੇ ਭਰਾ ਗੁਰਦੇਵ ਸਿੰਘ ਟਿਵਾਣਾ ਜੀ, ਜਿਹੜੇ ਅਸੀਂ ਮੋਢੇ ਨਾਲ ਮੋਢਾ ਲਾ ਕੇ ਚੱਲ ਕੇ ਜਿਹੜਾ ਸਮਾਣੇ ਦੀ ਜਿਹੜੀ ਨੁਹਾਰ ਹੈ ਉਹ ਐਮ ਐਲ ਏ ਸਾਹਿਬ ਦੇ ਨਾਲ ਲੱਗ ਕੇ ਅਸੀਂ ਬਦਲ ਰਹੇ ਹਾਂ।